ਅੱਜ ਦੇ ਸਮੇਂ ਵਿੱਚ ਜਿੱਥੇ ਕਿਸਾਨੀ ਨੂੰ ਘਾਟੇ ਦਾ ਸੌਦਾ ਕਿਹਾ ਜਾਂਦਾ ਹੈ ਉੱਥੇ ਹੀ ਪਠਾਨਕੋਟ ਦੇ ਪਿੰਡ ਜੰਗਲਾ ਦੇ ਰਹਿਣ ਵਾਲੇ ਰਮਨ ਸਲਾਰੀਆ ਨੇ ਇੱਕ ਅਜੀਹਾ ਕਾਰਨਾਮਾ ਕੀਤਾ ਜਿਸ ਨੇ ਇਸ ਘਾਟੇ ਦੇ ਸੌਦੇ ਨੂੰ ਲਾਭ ਦਾ ਸੌਦਾ ਬਣਾ ਦਿੱਤਾ ਕਿਵੇਂ ਰਮਨ ਨੇ ਇਹ ਸਭ ਕੀਤਾ ਜਾਣਨ ਲਈ ਰਮਨ ਜੀ ਮੈਨ ਨਾਲ ਹੈ ਰਮਨ ਜੀ ਕਿਸਾਨੀ ਨੂੰ ਘਾਟੇ ਦਾ ਸੌਦਾ ਕਿਹਾ ਜਾਂਦਾ ਹੈ ਤੁਸੀਂ ਵਾਦੇ ਦਾ ਬਣਾ ਦਿੱਤਾ ਕੀ ਕੀਤਾ ਪਹਿਲਾਂ ਥੋੜਾ ਉਸ ਬਾਰੇ ਦੱਸੋ ਕਿ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਰ ਤੁਹਾਡਾ ਸਾਡੇ ਇੱਥੇ ਫਾਰਮ ਤੇ ਆਉਣ ਲਈ ਮੈਂ ਰਮਨ ਸਲਾਰੀਆ ਪਿੰਡ ਜੰਗਲ ਪਠਾਨਕੋਟ ਤੋਂ ਮੈਂ ਤੁਹਾਡੇ ਕੁਐਸਚਨਸ ਦੇ ਵੀ ਘਾਟੇ ਦਾ ਸੋਦਾ ਇਹ ਸਰ ਇੱਕ ਸਾਡੀ ਸੋਚ ਹੈਗੀ ਹੈ ਵੀ ਘਾਟੇ ਦਾ ਸੋਦਾ ਕਿਸਾਨੀ ਘਾਟੇ ਦਾ ਸੋਦਾ ਨਹੀਂ ਹੈਗਾ ਮਿਹਨਤ ਦਾ ਸੋਦਾ ਜ਼ਰੂਰ ਹੈਗਾ ਕਿ ਸਾਨੂੰ ਇੱਕ ਹਾਰਡਵਰਕ ਮਿਹਨਤ ਕਰਨੀ ਪੈਂਦੀ ਹੈ ਬਟ ਮੈਂ ਨਹੀਂ ਸਮਝਦਾ ਕਿ ਘਾਟੇ ਦਾ ਸੋਦਾ ਹੈ ਦੂਸਰਾ ਸਾਡਾ ਤਰੀਕਾ ਹੈ ਕਰਨ ਦਾ ਵੀ ਆਪਾਂ ਕਿਸ ਤਰੀਕੇ ਨਾਲ ਆਪਣਾ ਜਿਹੜਾ ਕੀਤਾ ਆ ਉਹਨੂੰ ਕਿਸ ਤਰੀਕੇ ਨਾਲ ਕਰ ਰਹੇ ਹਾਂ ਜਿਵੇਂ ਕਿ ਹੁਣ ਆਪਾਂ ਖੇਤੀ ਕਰ ਰਹੇ ਹਾਂ ਤਾਂ ਥੋੜਾ ਜਿਹਾ ਆਪਾਂ ਥੋੜਾ हट ਕੇ ਕਰ ਰਹੇ ਹਾਂ ਜਿਹੜਾ ਨੇਚਰਲੀ ਹੈ ਕਿ ਆਪਾਂ ਇਨਵੈਸਟ ਜ਼ਿਆਦਾ ਕਰ ਰਹੇ ਹਾਂ ਬਟ ਦੂਸਰੇ ਪਹਿਲੂ ਇਹ ਵੀ ਹੈ ਕਿ ਆਪਾਂ ਪ੍ਰੋਫਿਟ ਵੀ ਅੱਛਾ ਲੈ ਰਹੇ ਹਾਂ ਸਾਡਾ ਕਰਨ ਤੇ ਡਿਪੈਂਡ ਹੈ ਕਿ ਆਪਾਂ ਖੇਤੀ ਕਿਸ ਤਰੀਕੇ ਨਾਲ ਕਰ ਰਹੇ ਹਾਂ ਤੁਸੀਂ ਸ਼ੁਰੂਆਤੀ ਖੇਤੀ ਤੁਸੀਂ ਕੀਤੀ ਹੈ ਜਾਂ ਇਸ ਤੋਂ ਪਹਿਲਾਂ ਕੋਈ ਹੋਰ ਕੀਤਾ ਕਰਦੇ ਸੀ ਨਹੀਂ ਸਰ ਮੈਂ ਖੇਤੀ ਇਹੜਾ ਖੇਤੀ ਸਾਡਾ ਪਿਤਾ ਪੁਰਖੀ ਕੀਤਾ ਹੈਗਾ ਬਟ ਮੈਂ ਇੱਕ ਗ੍ਰੈਜੂਏਟ ਇੰਜੀਨੀਅਰ ਹੈਗਾ ਮੈਂ ਤਕਰੀਬਨ ਕੋਈ 15 ਸਾਲ ਦਿੱਲੀ ਦੇ ਵਿੱਚ ਜੌਬ ਕੀਤੀ ਹੈ ਉਨ ਮੈਨੂੰ ਇਹ ਕੀਤਾ ਸ਼ੁਰੂ ਕੀਤਾ ਹੈ तकरीबन 4 ਸਾਲ ਮੇਰੇ ਕੰਪਲੀਟ ਹੋ ਗਏ ਆ ਪਹਿਲੇ ਸਾਲ ਸੱਚ ਆਪਾਂ ਜਾ ਰਹੇ ਆ ਮੰਨ ਕੇ ਚੱਲੀਏ ਪਾ 4 ਸਾਲ ਤੋਂ ਇਹ ਜਿਹੜਾ ਆਪਣਾ ਕੰਮ ਕਰ ਰਿਹਾ ਖੇਤੀ ਖੇਤੀ ਵਿੱਚ ਵੀ ਕਾਫੀ ਪ੍ਰਕਾਰ ਦੀ ਅਸੀਂ ਦਿੱਕਤ ਵੀ ਪਿੰਤਾ ਲੈਂਦੀ ਹੈਗੀ ਹੈ ਕੀ ਕੀ ਲਗਾਉਂਦੇ ਹੋ ਤੁਸੀਂ ਸਰ ਮੈਂ ਜਦੋਂ ਸ਼ੁਰੂ ਕੀਤਾ ਤਾਂ ਸਭ ਤੋਂ ਪਹਿਲਾਂ ਆਪਾਂ ਡਰਾਗਨ ਫਰੂਟ ਤੋਂ ਹੀ ਸ਼ੁਰੂ ਕੀਤਾ ਕਿਉਂਕਿ ਜਿਹੜੇ ਸਾਡੇ ਪਿਤਾ ਜੀ ਆ ਉਹਤੇ ਜਿਹੜੀ ਕਣਕ ਛੋਲੇ ਦੀ ਖੇਤੀ ਕਰਦੇ ਸੀਗੇ ਤੇ ਮੈਂ ਜਿਹੜਾ ਸ਼ੁਰੂ ਕੀਤਾ ਉਹ ਮੈਂ ਇੱਕ ਡਰਾਗਨ ਫਰੂਟ ਤੋਂ ਸ਼ੁਰੂ ਕੀਤਾ ਸੀਗਾ ਉਸ ਦੇ ਪੈਰਲਲ ਆਪਾਂ ਕਾਫੀ ਚੀਜ਼ਾਂ ਉਗਾਉਂਦੇ ਆ ਜਿਵੇਂ ਕਿ ਆਪਾਂ ਹੁਣ ਤੁਸੀਂ ਆਪਾਂ ਇਸ ਟਾਈਮ ਸਟਾਪ ਦੇ ਦੇ ਖੇਤ ਵਿੱਚ ਖੜੇ ਆ ਗਏ ਆ ਇਸ ਤੋਂ ਲੱਭਾ ਆਪਾਂ ਹਲਦੀ ਦੀ ਖੇਤੀ ਵੀ ਕਰਦੇ ਆ ਗਏ ਆ ਹੋਰ ਫਰੂਟਸ ਨੇ ਸਾਡੇ ਕੋਲ ਪਪੀਤਾ ਵੀ ਹੈਗਾ ਮਤਲਬ ਕਿ ਹੋਰ ਇਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ ਹੈਗੀਆਂ ਕਿ ਜਿਹੜੀਆਂ ਆਪਾਂ ਮਤਲਬ ਕਿ ਆਪਣੇ ਖੇਤ ਚ ਉਗਾਂਦੇ ਆ ਟ੍ਰੂ ਬੇਰੀ ਦਾ ਜੇਕਰ ਗੱਲ ਕਰੀਏ ਤੇ ਕਿ ਇਹ ਦਿਨ ਸਟ੍ਰਾਬੇਰੀ ਲਗਾਉਣ ਦੇ ਲਈ ਸਹੀ ਨੇ ਥੋੜਾ ਇਸ ਬਾਰੇ ਵੀ ਦੱਸ ਹਾਂਜੀ ਬਿਲਕੁਲ ਸਰ ਅ ਸਰ ਜਿੱਥੇ ਆਪਾਂ ਹੁਣ ਇਸ ਟਾਈਮ ਖੜੇ ਆ ਇਹ ਸਟਰਾਬਰੀ ਇਸ ਟਾਈਮ ਆਪਾਂ ਇਹ ਤੋੜਾਈ ਸ਼ੁਰੂ ਕਰ ਚੁੱਕੇ ਹਾਂ ਤੁਸੀਂ ਦੇਖ ਹੀ ਰਹੇ ਹੋ ਆਲਰੇਡੀ ਤੁਹਾਡੇ ਸਾਹਮਣੇ ਲੜਕੇ ਤੋੜੀ ਰਹੇ ਨੇ ਇਹ ਆਪਾਂ ਥੋੜਾ ਇਹਨੂੰ ਕਾਫੀ ਐਡਵਾਂਸ ਮਤਲਬ ਕਿ ਸਟਾਰਟ ਕੀਤਾ ਹੈਗਾ ਵੈਸੇ ਤੇ ਹੁਣ ਇਸ ਟਾਈਮ ਲੋਕ ਲਗਾ ਰਹੇ ਨੇ ਬਟ ਆਪਾਂ ਇਸ ਟਾਈਮ ਮਤਲਬ ਕਿ ਫਰੂਟਿੰ ਦੀ ਫਰੂਟਿੰ ਸੇਲ ਕਰ ਰਹੇ ਆਗੇ ਤਾਂ ਉਹ ਇਹ ਹੈਗਾ ਵੀ ਥੋੜਾ ਜਿਹਾ ਮੌਸਮ ਦੇ ਉਲਟ ਤੇ ਸਾਨੂੰ ਜਾਣਾ ਪੈਂਦਾ ਸਾਡਾ ਥੋੜਾ ਇਨਵੈਸਟਮੈਂਟ ਵੱਧਾ ਹੈਗਾ ਬਟ ਉਹਦੇ ਪੈਰਲਲ ਤੁਹਾਡੇ ਪ੍ਰੋਫਿਟ ਸਾਡੇ ਵੱਧ ਜਾਂਦੇ ਹੈਗੇ ਤੇ ਇਸ ਕਰਕੇ ਆਪਾਂ ਇਹਨੂੰ ਕਾਫੀ ਐਡਵਾਂਸ ਮਤਲਬ ਕਿ ਸ਼ੁਰੂ ਕੀਤਾ ਇਸ ਵਾਰ ਅਸੀਂ ਦੇਖਿਆ ਕਿ ਜਿਹੜੇ ਸਟ੍ਰੋਬੇਰੀ ਤੁਸੀਂ ਲਗਾਈ ਹੋਈ ਹੈ ਇੱਕ ਪਾਈਪਾਂ ਵਿੱਚ ਲਗਾਈਆਂ ਹੋਈਆਂ ਜੀ ਉਸ ਤੋਂ ਇਲਾਵਾ ਵੀ ਅਲੱਗ-ਅਲੱਗ ਉਹਦੇ ਜਿਹੜੇ ਵਟਾ ਬਣਾ ਕੇ ਅਸੀਂ ਸਟ੍ਰੋਬੇਰੀ ਲਗਾਈ ਹੈਗੀ ਹੈ ਇਹ ਤਕਨੀਕ ਕੁਝ ਡਿਫਰੈਂਟ ਹੈਗੀ ਹੈ ਬਾਕੀ ਨਾ ਜੀ ਮੈਂ ਤੁਹਾਨੂੰ ਥੋੜਾ ਵਿਸਥਾਰ ਚ ਦੱਸ ਦਿਆ ਸਰ ਜਿਹੜਾ ਤੁਸੀਂ ਦੇਖ ਰਹੇ ਹੋ ਸਭ ਤੋਂ ਪਹਿਲਾਂ ਤਾਂ ਆਪਾਂ ਜ਼ਮੀਨ ਤਿਆਰ ਕਰਦੇ ਹਾਂ ਉਸ ਤੋਂ ਬਾਅਦ ਨਾ ਆਪਾਂ ਇਹ ਬੈੱਡ ਤਿਆਰ ਕਰਦੇ ਹਾਂ ਮਤਲਬ ਕਿ ਉਹ ਬੈੱਡ ਚੱਕ ਲੈਣੇ ਹਨ ਟਰੈਕਟਰ ਦੀ ਮਦਦ ਨਾਲ ਇਹਨੂੰ ਆਪਾਂ ਫਿਰ ਆਪਾਂ ਨਾ ਸ਼ੀਟਾਂ ਵਿਛਾਉਂਦੇ ਹਾਂ ਅਸੀਂ ਤੁਸੀਂ ਦੇਖ ਰਹੇ ਜਿਹੜੇ ਕਿਉਂਕਿ ਸਾਡਾ ਇਹ ਫਾਲ ਹੈ ਬੜਾ ਨਾਜ਼ੁਕ ਹੈ ਅਗਰ ਇਹ ਮਿੱਟੀ ਦੇ ਕੰਟੈਕਟ ਸਿੱਧਾ ਹੁੰਦਾ ਤੇ ਇਹਨੂੰ ਗਲ ਜਾਂਦਾ ਹੈਗਾ ਜੀ ਕੁਆਲਿਟੀ ਪੁਆਇੰਟ ਆਫ ਇਹਨਾਂ ਵਧੀਆ ਨਹੀਂ ਬਣਦਾ ਇਸ ਕਰਕੇ ਸਾਨੂੰ ਇਹ ਮਲਚਿੰਗ ਸ਼ੀਟ ਵਿਛਾਣੇ ਪੈਂਦੀ ਹੈ ਦੂਸਰਾ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਪਾਈਪਾਂ ਅੰਦਰ ਉਹਨੂੰ ਆਪਾਂ ਤੁਪਕਾ ਸਿੰਚਾਈ ਕਹਿੰਦੇ ਹੈਗੇ ਆ ਉਹਦੇ ਨਾਲ ਕਿ ਬੂੰਦ-ਬੂੰਦ ਪਾਣੀ ਜਿਹੜਾ ਸਾਡਾ ਹੈ ਉਹ ਇਹਨਾਂ ਪੌਦਿਆਂ ਨੂੰ ਲੱਗਦਾ ਹੈਗਾ ਉਹਦੇ ਸਾਨੂੰ ਦੋ ਫਾਇਦੇ ਨੇ ਕਿ ਇੱਕ ਤੇ ਪਾਣੀ ਘੱਟ ਯੂਜ਼ ਹੁੰਦਾ ਦੂਸਰਾ ਸਾਰਾ ਆਟੋਮੇਸ਼ਨ ਹੈਗਾ ਤੁਸੀਂ ਉੱਤੋਂ ਬਟਨ ਦਬਾਉਣਾ ਤੇ ਪਾਣੀ ਸਾਰਾ ਕੀ ਚ ਲਗਦਾ ਤੁਹਾਨੂੰ ਮਤਲਬ ਕਿ ਆਪਣੀ ਕਸਤੀ ਚੁੱਕ ਕੇ ਤੇ ਖੇਤ ਚ ਫਿਰਨ ਦੀ ਜ਼ਰੂਰਤ ਨਹੀਂ ਪੈਂਦੀ ਉੱਥੇ ਇਸ ਕਰਕੇ ਗਵਰਨਮੈਂਟ ਵੀ ਕਾਫੀ ਸਪੋਰਟ ਕਰ ਰਹੀ ਹੈ ਇਸ ਤੂਕਾ ਸਿੰਚਾਈ ਨੂੰ ਔਰ ਕਿਸਾਨ ਲਈ ਕਾਫੀ ਫਾਇਦੇ ਵਾਲੀ ਚੀਜ਼ ਹੈ ਤੁਸੀਂ ਵਸੇਰ ਕੀ ਜੌਬ ਕਰਦੇ ਰਹੇ ਤੁਸੀਂ ਤੁਸੀਂ ਜੌਬ ਛੱਡੀ ਜੀ ਕੀਤਾ ਅਪਣਾਇਆ ਜਿਹੜਾ ਖੇਤੀ ਕੀਤਾ ਅਪਣਾਇਆ ਜੀ ਪਿੰਡ ਦੇ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲਿਆ ਸੀ ਬਿਲਕੁਲ ਸਭ ਦੇਖੋ ਇਹ ਤੇ ਸਮਝਣ ਦੀ ਗੱਲ ਹੈ ਕਿ ਜਿੱਦਾਂ ਕਿ ਹੁਣ ਮੇਰੇ ਨਾਲ ਕੋਈ ਤਕਰੀਬਨ 10 ਕੁ ਲੇਡੀਜ਼ ਆ ਜਿਹੜੀਆਂ ਉਹ ਪਰਮਾਨੈਂਟ ਮੇਰੇ ਨਾਲ ਰਹਿੰਦੇ ਆਗੇ ਆ ਮਤਲਬ ਵੀ ਕੰਮ ਕਰਦੇ ਆ ਸਾਡੇ ਵਰਕਰਸ ਨੇ ਉਹ 4 ਜਿਹੜੇ ਮੇਲ ਵਰਕਰਸ ਨੇ ਇਹ 14 ਕ ਬੰਦਿਆਂ ਦੀ ਟੀਮ ਹੈ ਕਿ ਜਿਹੜੇ ਸਾਰਾ ਸਾਲ ਮੇਰੇ ਨਾਲ ਰਹਿੰਦੀ ਆ ਉਹਨਾਂ ਦਾ ਵੀ ਸਿਸਟਮ ਚੱਲਦਾ ਤੇ ਮੇਰਾ ਵੀ ਸਿਸਟਮ ਉਹਨਾਂ ਨਾਲ ਹੀ ਚੱਲਦਾ ਜੀ ਉਹ ਮੈਨੂੰ ਇੱਕ ਚੀਜ਼ ਅਸੀਂ ਹੋਰ ਦੇਖਦੇ ਸੀ ਕਿ ਕਿਸਾਨਾਂ ਦੀ ਹਮੇਸ਼ਾ ਇੱਕ ਦਿੱਕਤ ਰਹਿੰਦੀ ਸੀ ਮੰਡੀਕਰਨ ਦੀ ਜੀ ਕਿਸਾਨ ਚਾਹੇ ਪ੍ਰੋਟੈਸਟ ਵੀ ਕਰਦਾ ਸੀ ਇਸੇ ਚੀਜ਼ ਨੂੰ ਲੈ ਕੇ ਬਾਰ-ਬਾਰ ਗੱਲਾਂ ਵੀ ਕਰਦਾ ਸੀ ਕਿ ਯਾਰ ਮੰਡੀਕਰਨ ਹੋਣਾ ਚਾਹੀਦਾ ਸਟ੍ਰੋਬੇਰੀ ਲਗਾਉਂਦੇ ਹੋ ਡ੍ਰੈਗਨ ਫਰੂਟ ਕਿਉਂਕਿ ਵਕ ਵਕ ਤੁਸੀਂ ਫਾਲੋ ਗਾਉਂਦੇ ਹੋ ਹੈਗੇ ਹੋ ਮੰਡੀਕਰਨ ਕਿਵੇਂ ਕਰਦੇ ਹੋ ਸਾਰੀ ਚੀਜ਼ ਸਰ ਦੇਖੋ ਮੰਡੀ ਕਰਨ ਦੇ ਦੋ ਪਹਿਲੂ ਹੈਗੇ ਜਨਰਲ ਜਿਵੇਂ ਤੁਸੀਂ ਕੁਐਸਚਨ ਕੀਤਾ ਕਈ ਹੋਰ ਵੀ ਸਾਡੇ ਮਤਲਬ ਕਲੀਗਸ ਜਾਂ ਪਿੰਡ ਦੇ ਜਾਂ ਸ਼ਹਿਰ ਦੇ ਲੋਕ ਕਰਦੇ ਕਿ ਵਿੱਚ ਨਾ ਕਿੱਦਾਂ ਜਾਂ ਕਿਸਾਨ ਦੀ ਇੱਕ ਸੋਚ ਹੁੰਦੀ ਹੈ ਵੀ ਆਪਾਂ ਇੱਕ ਫਿਕਸ ਇਨਕਮ ਤੇ ਵੇਚ ਦਈਏ ਬਟ ਮੇਰਾ ਕੀ ਮੰਨਣਾ ਕਿ ਆਪਾਂ ਥੋੜਾ ਜਿਹਾ ਅਲੱਗ ਕਰਦੇ ਆ ਕਿ ਡਾਇਰੈਕਟ ਸੇਲਿੰਗ ਕਰਦੇ ਆ ਸਾਡੀ ਕੋਸ਼ਿਸ਼ ਹੈ ਕਿ ਆਪਾਂ ਕਸਟਮਰ ਨੂੰ ਡਾਇਰੈਕਟ ਦੇਈਏ ਜਿਹੜਾ ਸਾਡੇ ਤੋਂ ਮਿਡਲ ਮੈਨ ਵਿੱਚੋਂ ਲੈ ਕੇ ਜਾਂਦਾ ਆਪਾਂ ਨਹੀਂ ਦਈਏ ਜਿਸ ਨਾਲ ਕਿ ਸਾਡਾ ਇੱਕ ਜਿਹੜੀ ਆਮਦਨ ਆ ਉਹ ਕਾਫੀ ਮਤਲਬ ਕਿ ਤੁਸੀਂ ਇਹ ਕਹਿ ਸਕਦੇ ਕਿ 50% ਤੁਹਾਡੀ ਆਮਦਨ ਡਾਇਰੈਕਟਲੀ ਤੁਹਾਡੀ ਜੇਬ ਦੇ ਵਿੱਚ ਆ ਜਾਂਦੀ ਹੈ ਤਾਂ ਮੈਂ ਬਾਕੀ ਕਿਸਾਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਆਪਾਂ ਭਵੇਂ ਛੋਟੇ-ਛੋਟੇ ਚੀਜ਼ੜੀਆਂ ਵੀ ਆਪਾਂ ਡਾਇਰੈਕਟ ਰੀਚ ਕਰੀਏ ਸਰ ਇੱਕ ਕੰਜ਼ਿਊਮਰ ਤੱਕ ਜਿੱਦ ਨਾਲ ਮਤਲਬ ਕਿ ਜਿਹੜਾ ਵਿਚਲਾ ਪੈਸਾ ਜਿਹੜਾ ਮਾਰਕੀਟ ਚ ਜਾਂਦਾ ਉਹ ਡਾਇਰੈਕਟਲੀ ਸਾਡੇ ਜੇਬ ਚ ਆਏਗਾ ਤਾਂ ਜਨਰਲ ਥੋੜਾ ਜਿਹਾ ਕਿਸਾਨ ਦੀ ਹਾਲਤ ਹੈ ਕਾਫੀ ਸੁਧਰੂ ਅਸੀਂ ਹੁਣੇ ਦੇਖਿਆ ਤੁਹਾਡੇ ਖੇਤ ਦੇ ਵਿੱਚ ਤੁਹਾਡੇ ਪਿੰਡ ਦੇ ਕੁਝ ਲੋਕ ਆਏ ਹੋਏ ਸੀ ਕਿਉਂਕਿ ਇਲਾਕਾ ਬੜਾ ਪਿਛੜਿਆ ਹੋਇਆ ਦੇਖਣ ਚ ਲੱਗ ਰਿਹਾ ਲੋਕ ਕਹਿੰਦੇ ਕਿ ਰਮਨ ਨੇ ਜੰਗਲ ਵਿੱਚ ਆ ਕੇ ਮੰਗਲ ਕਰ ਦਿੱਤਾ ਹੈਗਾ ਸਟਾਰਟ ਦੇ ਵਿੱਚ ਕਿੰਨੀਆਂ ਓਕੜਾਂ ਆਈਆਂ ਰਮਨ ਦੇਖੋ ਸਰ ਕੋਈ ਵੀ ਚੀਜ਼ ਹੈਗੀ ਹੈ ਸਰ ਨੇਚਰਲੀ ਹੈ ਕਿ ਓਕੜਾਂ ਤਾਂ ਰਹਿੰਦੀਆਂ ਹੀ ਆ ਵੀ ਬਾਕੀ ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਮੈਨੂੰ ਸਮਝਦਾ ਕਿ ਅੱਜ ਦੇ ਸਮੇਂ ਵਿੱਚ ਕੋਈ ਚੀਜ਼ ਓਕੀ ਹੋਈ ਹੈ ਲੋਕਾਂ ਦਾ ਕੰਮ ਹੈ ਸਰ ਲੋਕ ਗੱਲਾਂ ਕਰਦੇ ਆ ਉਹਨਾਂ ਨੇ ਅੱਜ ਵੀ ਕਰਨੀਆਂ ਕੱਲ ਵੀ ਕਰਨੀਆਂ ਜਦ ਤੱਕ ਰਿਜ਼ਲਟ ਨਹੀਂ ਸੀਗਾ ਤਾਂ ਲੋਕ ਕਾਫੀ ਪੁੱਛਦੇ ਸੀਗੇ ਹੁਣ ਰਿਜ਼ਲਟ ਹੈ ਗਿਆ ਜਿਵੇਂ ਤੁਸੀਂ ਆਏ ਹੋ ਮਤਲਬ ਤੁਹਾਨੂੰ ਕੋਈ ਦੇਖ ਰਹੇ ਤਾਂ ਇਹ ਨਹੀਂ ਯਾਰ ਹੁਣ ਵਧੀਆ ਹੈ ਮਤਲਬ ਕਿ ਰਿਜ਼ਲਟ ਲੋਕ ਮਤਲਬ ਜਦ ਤੱਕ ਰਿਜ਼ਲਟ ਨਹੀਂ ਆਦਾ ਤਦ ਤੱਕ ਤੁਹਾਨੂੰ ਮਤਲਬ ਕਿ ਆਪਣੀ ਲਈ ਸੋਚਨ ਐਕਟਿਵ ਰੱਖਦੇ ਹਾਂ ਪੂਰ ਤੁਹਾਡੇ ਸਾਹਮਣੇ ਉਸੇ ਹੀ ਵੈਪੜੀ ਦੇ ਸਬਕ ਪੁੱਛ ਹੋ ਰਿਹਾ ਔਰ ਮਤਲਬ ਕਿ ਲੋਕ ਦੂਰੋਂ ਦੂਰੋਂ ਦੇਖਣ ਵੀ ਆਉਂਦੇ ਆ ਜਾਂ ਕੁਝ ਸਿੱਖਣ ਵੀ ਆਉਂਦੇ ਆ ਤੇ ਬੜਾ ਵਧੀਆ ਸਰ ਬਹੁ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਆ ਕਹਿੰਦੇ ਖੇਤਾਂ ਆਪਣੇ ਖੇਤ ਵੇਚ ਰਹੇ ਆ ਨਾ ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕਾਂ ਦੇ ਅੰਦਰ ਕੰਮ ਕਰ ਰਹੇ ਨੇ ਕੁਝ ਕਹਣਾ ਚਾਹੁੰਦੇ ਨੇ ਨੌਜਵਾਨ ਨੂੰ ਦੇਖੋ ਸਰ ਅਗਰ ਕੰਮ ਕਰਨਾ ਤਾਂ ਕੰਮ ਕਰਨ ਦੀ ਕਮੀ ਤੇ ਪੰਜਾਬ 'ਚ ਨਹੀਂ ਹੈਗੀ ਆ ਹਾਂ ਠੀਕ ਹੈ ਇਹ ਗੱਲ ਜ਼ਰੂਰ ਹੈਗੀ ਹੈ ਕਿ ਜਿਹੜੇ ਸਾਡੇ ਲੈਂਡ ਹੋਲਡਿੰਗ ਹੈ ਜ਼ਮੀਨ ਦੇ ਰਕਵੇ ਘਟ ਗਏ ਕਿਉਂਕਿ ਨੇਚਰਲੀ ਸਾਡੀ ਪਾਪੂਲੇਸ਼ਨ ਵਧ ਰਹੀ ਹੈ ਕਿ ਜੇ ਮੇਰੇ ਫਾਦਰ ਤਿੰਨ ਬ੍ਰਦਰ ਨੇ ਜਾਂ ਅੱਗੇ ਵਾਲੇ ਬੇਟੇ ਦੋ ਬ੍ਰਦਰ ਨੇ ਕਿ ਉਹ ਵਧ ਰਿਹਾ ਪਰ ਤੁਸੀਂ ਕਿਤੇ ਨਾ ਕਿਤੇ ਇਹ ਵੀ ਨਹੀਂ ਕਹਿ ਸਕਦੇ ਕਿ ਸਾਡੇ ਇੱਥੇ ਕੰਮ ਦੇ ਮਤਲਬ ਕਿ ਕਾਬਿਲ ਆਪਾਂ ਨਹੀਂ ਹੈਗੇ ਜੇ ਆਪਾਂ ਉੱਥੇ ਵੀ ਕਰ ਰਹੇ ਹਾਂ ਤੇ ਇੱਥੇ ਵੀ ਓਪਰਚੁਨਿਟੀ ਹੈਗੀ ਹੈ ਹੁਣ ਜਿਵੇਂ ਕਿ ਮੇਰੇ ਨਾਲ 13 14 ਲੋਕ ਜੁੜੇ ਹੋਏ ਨੇ ਤੇ ਨੇਚਰਲੀ ਉਹ 12 ਮਹੀਨੇ ਕੰਮ ਕਰਦੇ ਆ ਉਹਨਾਂ ਦਾ ਵੀ ਪੇਟ ਪਾਲ ਰਿਹਾ ਮੇਰਾ ਵੀ ਪਾਲ ਰਿਹਾ ਤੇ ਜੇ ਅਗਰ ਕੰਮ ਕਰਨਾ ਕਿਸੇ ਨੇ ਬਾਹਰ ਜਾਣਾ ਉਹ ਕੋਈ ਦਿੱਕਤ ਨਹੀਂ ਹੈ ਪਰ ਆਪਾਂ ਇਹ ਕਹੀਏ ਕਿ ਇੱਥੇ ਕੰਮ ਨਹੀਂ ਹੈਗਾ ਇਹ ਚੀਜ਼ ਗਲਤ ਹੈ ਕਿ ਕੰਮ ਹੈਗਾ ਅਗਰ ਆਪਾਂ ਮਤਲਬ ਇਹ ਕਰਨ ਲਈਏ ਤੇ ਹੋਰ ਕਾਫੀ ਲੋਕ ਕੰਮ ਕਰ ਵੀ ਰਹੇ ਨੇ ਐਸਾਂ ਸਾਡੇ ਨਾਲ ਰਮਨ ਸਲਾਰੀਆ ਜੀ ਜਿਹੜਾ ਨੇ ਦੱਸਿਆ ਕਿਵੇਂ ਉਹਨਾਂ ਨੇ ਇੱਕ ਨੌਕਰੀ ਛੱਡ ਕੇ ਆਪਣੇ ਇਲਾਕੇ ਦੇ ਵਿੱਚ ਖੇਤੀਬਾੜੀ ਦਾ ਕਿਤਾਬ ਅਪਣਾਇਆ ਵੱਖ-ਵੱਖ ਤਰ੍ਹਾਂ ਦੇ ਫਲ ਉਗਾ ਰਹੇ ਨੇ ਇੱਕ ਵੱਡਾ ਮੁਨਾਫਾ ਕਮਾ ਰਹੇ ਤੇ ਆਪਣੇ ਪਿੰਡ ਦੇ ਲੋਕਾਂ ਨੂੰ ਰੋਜ਼ਗਾਰ ਵੀ ਦੇ ਰਹੇ ਨੇ ਪਠਾਨਕੋਟ ਤੋਂ ਜਤਿਕ ਸ਼ਰਮਣ న్యూਸ 18 ਪੰਜਾਬ